ਤੂੰ ਤੇ ਸਾਹਾਂ 'ਚ ਸਮੋਇਆ, ਤੂੰ ਤੇ ਸਾਹਾਂ 'ਚ ਸਮੋਇਆ, ਤੈਨੂੰ ਕਿੱਦਾਂ ਭੁੱਲ ਜਾਵਾਂਗੇ।
ਯਾਰਾ ਐਤਕੀ ਦੀਵਾਲੀ ਅਸੀਂ ਧੀ ਦੇ ਨਾਲ ਮਨਾਵਾਂਗੇ।
ਯਾਰਾ ਐਤਕੀ ਦੀਵਾਲੀ ਅਸੀਂ ਕਿਹਦੇ ਨਾਲ ਮਨਾਵਾਂਗੇ।
ਯਾਰਾ ਐਤਕੀ ਦੀਵਾਲੀ ਅਸੀਂ ਧੀ ਦੇ ਨਾਲ ਮਨਾਵਾਂਗੇ, ਧੀ ਦੇ ਨਾਲ ਮਨਾਵਾਂਗੇ।
ਪਤਾ ਨਹੀਂ ਸੀ ਪਲ 'ਚ ਵਿਛੋੜੇ ਪੈ ਜਾਣਗੇ, ਜੋ ਚਾਅ ਸੀ ਦਿਲਾਂ ਦੇ ਦਿਲ ਵਿੱਚ ਹੀ ਰਹਿ ਜਾਣਗੇ।
ਪਤਾ ਨਹੀਂ ਸੀ ਪਲ ਚ ਵਿਸੋਰੇ ਪੈ ਜਾਣਦੇ, ਵਿਸੋਰੇ ਪੈ ਜਾਣਦੇ, ਵਿਸੋਰੇ ਪੈ ਜਾਣਦੇ।
ਪਤਾ ਨਹੀਂ ਸੀ ਪਲ 'ਚ ਵਿਛੋੜੇ ਪੈ ਜਾਣਗੇ, ਜੋ ਚਾਅ ਸੀ ਦਿਲਾਂ ਦੇ ਦਿਲ ਵਿੱਚ ਹੀ ਰਹਿ ਜਾਣਗੇ। ਹੁਣ ਕਿਹਦੇ ਨਾਲ ਰੁੱਸਾਂਗੇ ਤੇ ਕਿਹਦੇ ਨਾਲ ਰੁੱਸਾਂਗੇ ਤੇ ਕਿਹਨੂੰ ਗਲ ਲਾਵਾਂਗੇ।
ਯਾਰਾ ਐਤਕੀ ਦੀਵਾਲੀ ਅਸੀਂ ਧੀ ਦੇ ਨਾਲ ਮਨਾਵਾਂਗੇ।
ਯਾਰਾ ਐਤਕੀ ਦੀਵਾਲੀ ਅਸੀਂ ਕਿਹਦੇ ਨਾਲ ਮਨਾਵਾਂਗੇ।
ਯਾਰਾ ਐਤਕੀ ਦੀਵਾਲੀ ਅਸੀਂ ਧੀ ਦੇ ਨਾਲ ਮਨਾਵਾਂਗੇ, ਧੀ ਦੇ ਨਾਲ ਮਨਾਵਾਂਗੇ।
ਕੰਨਾਂ ਵਿੱਚ ਹਰ ਵੇਲੇ ਵੇ ਬੋਲ ਤੇਰੇ ਗੂੰਜਣੇ, ਤੇਰੇ ਬਾਝੋਂ ਕੀਨੇ ਸਾਡੇ ਅੱਥਰੂ ਨੇ ਪੂੰਝਣੇ।
ਕੰਨਾਂ ਵਿੱਚ ਹਰ ਵੇਲੇ ਬੋਲ ਤੇਰੇ ਗੂੰਜਣੇ, ਬੋਲ ਤੇਰੇ ਗੂੰਜਣੇ, ਬੋਲ ਤੇਰੇ ਗੂੰਜਣੇ।
ਕੰਨਾਂ ਵਿੱਚ ਹਰ ਵੇਲੇ ਬੋਲ ਤੇਰੇ ਗੂੰਜਣੇ, ਤੇਰੇ ਬਾਝੋਂ ਕੀਨੇ ਸਾਡੇ ਅੱਥਰੂ ਨੇ ਪੂੰਝਣੇ। ਯਾਦਾਂ ਤੇਰੀਆਂ ਚ ਖੋ ਕੇ, ਯਾਦਾਂ ਤੇਰੀਆਂ ਚ ਖੋ ਕੇ, ਯਾਦਾਂ ਤੇਰੀਆਂ ਚ ਖੋ ਕੇ ਕਿਤੇ ਓਹਲੇ ਬੈਠ ਜਾਵਾਂਗੇ।
ਯਾਰਾ ਐਤਕੀ ਦੀਵਾਲੀ ਅਸੀਂ ਧੀ ਦੇ ਨਾਲ ਮਨਾਵਾਂਗੇ।
ਯਾਰਾ ਐਤਕੀ ਦੀਵਾਲੀ ਅਸੀਂ ਕਿਹਦੇ ਨਾਲ ਮਨਾਵਾਂਗੇ।
ਯਾਰਾ ਐਤਕੀ ਦੀਵਾਲੀ ਅਸੀਂ ਧੀ ਦੇ ਨਾਲ ਮਨਾਵਾਂਗੇ, ਧੀ ਦੇ ਨਾਲ ਮਨਾਵਾਂਗੇ।
ਇੱਕ ਦੂਜੇ ਬਿਨ ਆਪਾਂ ਇੱਕ ਪਲ ਨਹੀਂ ਸੀ ਰਹਿੰਦੇ, ਨਾਲੇ ਨਿੱਕੀ ਨਿੱਕੀ ਗੱਲ ਉੱਤੇ ਲੜ ਵੀ ਸੀ ਪੈਂਦੇ।
ਇੱਕ ਦੂਜੇ ਬਿਨਾਂ ਆਪਾਂ ਪਲ ਨਹੀਂ ਸੀ ਰਹਿੰਦੇ, ਪਲ ਨਹੀਂ ਸੀ ਰਹਿੰਦੇ, ਹਾਏ ਪਲ ਨਹੀਂ ਸੀ ਰਹਿੰਦੇ।
ਇੱਕ ਦੂਜੇ ਬਿਨ ਆਪਾਂ ਹਾਏ ਪਲ ਨਹੀਂ ਸੀ ਰਹਿੰਦੇ, ਨਾਲੇ ਨਿੱਕੀ ਨਿੱਕੀ ਗੱਲ ਉੱਤੇ ਲੜ ਵੀ ਸੀ ਪੈਂਦੇ। ਰਾਜਵੀਰ ਅਤੇ ਭੱਲਾ ਕਿੱਥੋਂ ਵਰਿੰਦਰ ਲਿਆਵਾਂਗੇ?
ਯਾਰਾ ਐਤਕੀ ਦੀਵਾਲੀ ਅਸੀਂ ਧੀ ਦੇ ਨਾਲ ਮਨਾਵਾਂਗੇ।
ਯਾਰਾ ਐਤਕੀ ਦੀਵਾਲੀ ਅਸੀਂ ਕਿਹਦੇ ਨਾਲ ਮਨਾਵਾਂਗੇ?
ਯਾਰਾ ਐਤਕੀ ਦੀਵਾਲੀ ਅਸੀਂ ਧੀ ਦੇ ਨਾਲ ਮਨਾਵਾਂਗੇ, ਧੀ ਦੇ ਨਾਲ ਮਨਾਵਾਂਗੇ।
ਮਹਿਫਲਾਂ ਵੀ ਹੋਣਗੀਆਂ, ਰੌਣਕਾਂ ਨੀ ਲੱਗਣੀ, sukhi longowal ਨੂੰ ਨੀ ਗੱਲ ਕੋਈ ਫੱਬਣੀ।
ਮਹਿਫਲਾਂ ਵੀ ਹੋਣਗੀਆਂ, ਰੌਣਕਾਂ ਨੀ ਲੱਦਣੀ, ਰੌਣਕਾਂ ਨੀ ਲੱਦਣੀ, ਹਾਏ ਰੌਣਕਾਂ ਨੀ ਲੱਦਣੀ।
ਮਹਿਫਲਾਂ ਵੀ ਹੋਣਗੀਆਂ, ਰੌਣਕਾਂ ਨੀ ਲੱਗਣੀ, sukhi longowal ਨੂੰ ਨੀ ਗੱਲ ਕੋਈ ਫੱਬਣੀ। ਨਾ ਯਾਰ ਮਿਲਦੇ ਬਾਜ਼ਾਰੋਂ, ਕਿੱਥੋਂ ਮੁੱਲ ਮੰਗਵਾਵਾਂਗੇ?
ਯਾਰਾ ਐਤਕੀ ਦੀਵਾਲੀ ਅਸੀਂ ਧੀ ਦੇ ਨਾਲ ਮਨਾਵਾਂਗੇ।
ਯਾਰਾ ਐਤਕੀ ਦੀਵਾਲੀ ਅਸੀਂ ਕਿਹਦੇ ਨਾਲ ਮਨਾਵਾਂਗੇ?
ਯਾਰਾ ਐਤਕੀ ਦੀਵਾਲੀ ਅਸੀਂ ਧੀ ਦੇ ਨਾਲ ਮਨਾਵਾਂਗੇ।
ਯਾਰਾ ਐਤਕੀ ਦੀਵਾਲੀ ਅਸੀਂ ਕਿਹਦੇ ਨਾਲ ਮਨਾਵਾਂਗੇ? ਕਿਹਦੇ ਨਾਲ ਮਨਾਵਾਂਗੇ?